ਕਾ ਖਾਲਸਾ, ਵਾਹਿਗੁਰੂ ਜੀ ਕੀ ਕਿੰਨੇ ਚਿਰ ਤੋਂ ਤੁਹਾਡਾ ਖੋਖਾ ਹੈ ਜੀ ਵਾਹਿਗੁਰੂ?
ਫਤਿਹ। 70 ਸਾਲ ਹੋ ਗਏ ਵਾਹਿਗੁਰੂ ਜੀ।
ਅੱਛਾ ਜੀ।
70 ਸਾਲ ਹੋ ਗਏ, ਵੇਖ ਲਓ, ਸਾਨੂੰ ਇਹਦੇ ਬਹਿਣ ਨਹੀਂ ਦਿੱਤਾ ਕਿਸੇ ਨੇ ਹੈ।
ਸਾਨੂੰ ਤੰਗ ਕਰਨ ਡਏ ਆ। ਸਾਡਾ ਕੋਰਟ 'ਚ ਕੇਸ ਚੱਲਣ ਡਿਆ ਸੀ।
ਅੱਛਾ ਜੀ।
ਤੇ ਜੀ ਆਪਾਂ 16 ਤਰੀਕ ਹੈ, ਸਾਡੀ ਕੋਰਟ 'ਚ ਤਰੀਕ ਹੈਗੀ ਆ। ਹਾਂ। ਤੇ ਕਾਰਪੋਰੇਸ਼ਨ ਵਾਲੇ ਆਏ ਆ, ਇਹਨਾਂ ਨਾਲ ਸਾਡਾ ਧੱਕਾ ਕਰਕੇ ਗਏ ਆ। ਤੇ ਮਹਿੰਦਰ ਸਿੰਘ ਆਏ ਆ ਆਪ ਤੇ ਨਾਲ ਉਹਨਾਂ ਦੇ ਬੰਦੇ ਆਏ ਚਾਰ ਪੰਜ, ਸਵੇਰੇ 7 ਵਜੇ ਆ ਕੇ ਸਾਡਾ ਖੋਖਾ ਢਾਹ ਗਏ ਆ। ਆਪਾਂ 70 ਸਾਲ ਤੋਂ ਬੈਠੇ, ਸਾਡੇ ਕੋਲ ਸਾਰੀ ਰਸੀਦਾਂ ਪਈਆਂ, ਬਿੱਲ ਦੇ ਸਾਰੇ ਕਾਗਜ਼ ਨਿਲ ਆ। ਜੋ ਵੀ ਸਾਡਾ ਕਿਰਾਇਆ ਵਾ, ਉਹ ਵੀ ਸਾਡਾ ਨਿਲ ਹੈ। ਬੱਤੀ ਦਾ ਕਿਰਾਇਆ ਵੀ, ਜੋ ਸਾਡਾ ਮੀਟਰ ਲੱਗਾ ਬਕਾਇਦਾ ਹੈ, ਤੇ ਸਾਨੂੰ ਸਰਕਾਰ ਨੇ ਸਟੇ ਦਿੱਤਾ ਹੈ। ਜੋ ਵੀ ਸਾਡਾ ਸਟੇ ਬਣਦਾ, ਹਜੇ ਤੱਕ ਮੌਜੂਦਾ ਚੱਲਦਾ ਪਿਆ ਹੈ। ਜੋ ਸਟੇ ਸਾਡਾ ਚੱਲਦੇ ਚੱਲਦੇ ਜੇ ਇਹ ਸਵੇਰੇ 7 ਵਜੇ ਆ ਕੇ ਸਾਡਾ ਖੋਖਾ ਢਾਹ ਗਏ ਆ, ਸਾਡਾ ਨੁਕਸਾਨ ਕਰ ਗਏ ਆ। ਤੇ ਸਾਡੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ। ਸਾਡਾ ਸਰਕਾਰ ਅੱਗੇ ਦਰਖਾਸਤ ਹੈਗੀ ਹੈ ਕਿ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੀ ਸੁਣਵਾਈ ਕੀਤੀ ਜਾਵੇ।
ਤੇ ਕੁੱਟਾਂ ਪਾਈਆਂ ਹੈ, ਤੁਹਾਨੂੰ ਕਿੰਨਾ ਤੁਹਾਡਾ ਕੁਝ ਕਰਦੇ ਰਹੇ ਹੈ।
70 ਸਾਲ ਹੋ ਗਏ ਸਾਡੇ।
ਇਹ ਬੋਕਰਾਂ ਮਾਰਤੀਆਂ, ਹੁਣ ਜਾ ਫਿਰਿਆ ਜੇ। ਇਹ ਤੁਹਾਡਾ ਮੈਂ ਤੁਹਾਨੂੰ ਗਾਲਾਂ ਕੱਢਾਂ, ਕੀ ਕਵਾਂ ਤੁਹਾਨੂੰ? ਹੈਂ? ਤੁਹਾਡਾ ਬੇੜਾ ਗਰਕ ਜੇ, ਇਹ ਬੋਕਰ ਮਾਰੀ ਜੇ, ਤੁਹਾਡਾ ਬੇੜਾ ਗਰਕ ਜੇ, ਤੁਹਾਡਾ ਝਾੜੂ ਇਹ ਫੜਿਆ ਜੇ ਤੁਸੀਂ, ਤੁਹਾਡਾ ਬੇੜਾ ਗਰਕ ਜੇ, ਓ ਤੇਰਾ ਬੇੜਾ ਗਰਕ ਜੇ। ਲਿਆ।
ਧਰਮਿੰਦਰ, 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 ਤੇਰਾ ਬੇੜਾ ਗਰਕ ਹੋਏ। ਓ ਧਰਮਿੰਦਰ, ਤੇਰੀ ਰਾਤ ਨੂੰ ਤੇਰੀ ਵੀ ਕੋਠੀ ਢੱਹ ਜਾਏ, ਤੇਰੀ ਮਾਂ ਮਰ ਜਾਏ।
ਆ ਤੇਰੀ ਜ਼ਬਾਨ।
ਵਾਹਿਗੁਰੂ ਜੀ ਕਾ ਖਾਲਸਾ।
ਇਹ ਵਾਇਰਲ ਹੋਣੀ ਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ, ਅਸੀਂ ਵੀ 40-50 ਸਾਲ ਹੋ ਗਏ ਜੀ ਇੱਥੇ ਬੈਠੇ ਦੇ ਆਂ ਤੇ ਚਲੋ ਰੋਟੀ ਪਾਣੀ ਖਾਂਦੇ ਆਂ, ਸੱਤ ਅੱਠ ਟੱਬਰ ਇੱਥੇ ਰੋਟੀ ਪਾਣੀ ਸਾਡਾ ਚੱਲਦਾ ਪਿਆ ਜੀ। ਤੇ ਸਵੇਰੇ ਸਵੇਰੇ ਆ ਕੇ ਢਾਹ ਕੇ ਚਲੇ ਗਏ ਨੇ। ਤੇ ਅਸੀਂ ਕਾਰਪੋਰੇਸ਼ਨ ਵੱਲੋਂ
ਤੁਹਾਨੂੰ ਉਹਨਾਂ ਨੇ ਕਿਹਾ ਨਹੀਂ ਕੁਝ ਵੀ ਕਿਉਂ?
ਕੋਈ ਕੁਛ ਨਹੀਂ ਦੱਸਿਆ ਗਿਆ ਜੀ, ਕੋਈ ਕੁਛ ਨਹੀਂ ਕੀਤਾ ਗਿਆ। ਸਵੇਰੇ ਅਸੀਂ ਘਰੋਂ ਦਿਹਾੜੀਆਂ ਲਾਉਣ ਆਏ ਆਂ ਤੇ ਇੱਥੇ ਆ ਕੇ ਵੇਖਿਆ ਕਿ ਬਸ ਸਾਡੀ ਰੇਹੜੀ ਰੂਹੜੀ ਤੋੜੀ ਦੀ ਹੈ ਸਭ ਕੁਛ।
ਆ ਵੇਖ ਲਓ ਜੀ ਕਾਰਪੋਰੇਸ਼ਨ ਦਾ ਹਾਲ, ਬਿਨਾਂ ਪੁੱਛਿਓਂ ਕਿਸੇ ਦਾ ਨੁਕਸਾਨ ਕਰਕੇ ਗਏ ਆ। ਕਿੰਨਾ ਮਾੜਾ ਕੰਮ, ਕਿੱਡਾ ਉਹ ਇਹਦਾ ਰੁਜ਼ਗਾਰ ਹੀ ਵਿਚਾਰਿਆ, ਚੱਪਲਾਂ ਦਾ ਰੁਜ਼ਗਾਰ ਆ।
ਮੇਰੀ ਮੰਮੀ ਨੂੰ ਕੈਂਸਰ ਨਾਲੇ, ਸਾਡਾ ਕੰਮ ਹੀ ਸਾਡਾ ਇੱਥੇ ਚੱਲਦਾ।
ਮੇਰੀ ਨੂੰ ਕੈਂਸਰ ਬੋਲ।
ਤੁਸੀਂ ਇਹੋ ਤੇ ਗੱਲ ਕਰੀ।
ਮਾਤਾ ਜੀ ਨੂੰ, ਮਾਤਾ ਜੀ ਫਿਰ ਤੁਹਾਡੇ?
ਠੀਕ। ਮੇਰੇ ਮਾਤਾ ਜੀ ਨੂੰ ਕੈਂਸਰ ਹੈ, ਕੈਂਸਰ ਦੀ ਦਵਾਈ ਚੱਲਣ ਦੀ। ਮੇਰੇ ਪਿਤਾ ਜੀ ਠੀਕ ਨਹੀਂ ਹੈ, ਇਹਨਾਂ ਦੇ ਵੀ ਗੋਡੇ ਖਰਾਬ ਆ, ਨਾ ਇਹਨਾਂ ਕੋਲ ਬੈਠਾ ਜਾਂਦਾ ਹੈ। ਸਾਰਾ ਕੰਮ ਸਾਡੇ ਸਿਰ ਤੇ ਹੈਗਾ ਸੀ, ਸਾਡਾ ਸਾਰਾ ਵਪਾਰ ਖਤਮ ਕਰਤਾ।
ਬਹੁਤ ਮਾੜਾ ਕੰਮ ਕੀਤਾ। ਹਾਂਜੀ ਭਾਈ, ਇਹਨਾਂ ਨੇ ਚੰਗਾ ਕੰਮ ਕੀਤਾ ਕਿ ਮਾੜਾ ਕੀਤਾ ਜੀ?
ਮਾੜਾ ਹੀ ਕੀਤਾ ਜੇ ਰੋਟੀ ਪਾਣੀ ਕਿਸੇ ਦੀ।
ਕਿਸੇ ਗਰੀਬ ਦੀ ਰੋਟੀ, ਹਾਂਜੀ, ਲੱਤ ਮਾਰੀ ਹੈ ਜੀ ਇਹਨਾਂ ਨੇ। ਕਿਉਂ ਸਰਦਾਰ ਜੀ, ਤੁਸੀਂ ਦੱਸੋ?
ਨਹੀਂ, ਮਾੜਾ ਕੀਤਾ ਭਾਈ, ਇੰਨੇ ਚਿਰ ਦੀ ਦੁਕਾਨ ਚੱਲਣ ਦੀ ਆ।
70 ਸਾਲ ਹੋ ਗਏ ਆ।
ਇਹਨਾਂ ਦੀ ਮਿਹਨਤ ਕਰਨ ਦੇ ਦੁਆਰੇ।
ਹਾਂ।
ਬਾਬਾ ਜੀ, ਤੁਸੀਂ ਦੱਸਿਓ, ਮਾੜਾ ਕੰਮ ਕੀਤਾ ਇਹਨਾਂ ਨੇ ਕਿ ਨਹੀਂ? ਇਹ ਆਮ ਪਾਰਟੀ ਸਰਕਾਰ ਨੂੰ ਚਾਹੀਦਾ ਵੀ ਇਸ ਤਰ੍ਹਾਂ ਨਾ ਕਰਨ, ਹਨਾ, ਧੱਕਾ ਕਿਸੇ ਦੇ ਨਾਲ। ਕੋਈ ਵੀ ਹੈ ਵੀ ਚਲੋ ਇਸ ਤਰ੍ਹਾਂ ਕਿਸੇ ਨਾਲ ਗੱਲ ਕਰਕੇ ਫੇਰ ਕਰਨੀ ਚਾਹੀਦੀ ਹੈ ਨਾ। ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਿੰਦਰ ਸਿੰਘ ਤੁੰਗ, ਸਾਬਕਾ ਕਾਉਂਸਲਰ ਅੰਮ੍ਰਿਤਸਰ ਤੋਂ ਹਾਂ। ਤਿੰਨ ਚਾਰ ਵਾਰ ਮੈਂ ਕਾਉਂਸਲਰ ਮਿਊਂਸੀਪਲ ਕਾਰਪੋਰੇਸ਼ਨ ਦਾ ਬਣਿਆ ਹਾਂ। ਮਜੀਠਾ ਰੋਡ ਤੇ ਜਿੰਨੇ ਵੀ ਖੋਖੇ ਹਨ, ਜਿੰਨੇ ਵੀ ਸ਼ਹਿਰ ਦੇ ਵਿੱਚ ਖੋਖੇ ਲਵਾਏ ਹਨ, ਆਪਣੀ ਹੋਂਦ ਦੇ ਵਿੱਚ ਪੂਰੇ ਲਵਾਏ ਹਨ। 50 ਤੋਂ 60 ਬੰਦੇ ਕਾਰਪੋਰੇਸ਼ਨ ਦੇ ਵਿੱਚ ਲਵਾਏ ਹਨ। ਇੱਕ ਕਿਸੇ ਦੀ ਰੋਟੀ ਰੋਜੀ ਲਵਾਉਣੀ ਬਹੁਤ ਵੱਡੀ ਗੱਲ ਹੈ। ਆਹ ਖੋਖਾ ਢਾਇਆ ਤੁਸੀਂ ਆਹ ਗਰੀਬ ਬੰਦਿਆਂ ਦਾ, ਗਰੀਬ ਬੰਦਿਆਂ ਦਾ ਖੋਖਾ ਢਾਇਆ। ਕੀ ਇਹਨਾਂ ਨੂੰ ਪਹਿਲਾਂ ਨੋਟਿਸ ਦਿੱਤਾ? ਇਹਨਾਂ ਨੂੰ ਨੋਟਿਸ ਦੇ ਕੇ ਪਹਿਲਾਂ ਜਾਗਰੂਕ ਕਰਾਉਣਾ ਵੀ ਤੁਹਾਨੂੰ ਨੋਟਿਸ ਦਿੱਤਾ ਹਾਈ ਕੋਰਟ ਵੱਲੋਂ ਡਾਇਰੈਕਸ਼ਨ ਆ ਕਿ ਇਹਨੂੰ ਖੋਖੇ ਨੂੰ ਢਾਹ ਕੇ ਪਹਿਲਾਂ ਇਹਨਾਂ ਨੂੰ ਖੋਖਾ ਅਲਾਟ ਕਰਨਾ ਚਾਹੀਦਾ ਸੀ, ਫਿਰ ਇਹਨਾਂ ਦਾ ਖੋਖਾ ਢਾਉਣਾ ਚਾਹੀਦਾ ਸੀ। ਇਹਨਾਂ ਦੀ ਮਾਂ ਨੂੰ ਵੀ ਕੈਂਸਰ ਆ, ਪਿਓ ਇਹਦਾ ਬਜ਼ੁਰਗ ਆ, ਇਹ ਵੀ ਬਿਮਾਰ ਆ। ਪ੍ਰਸ਼ਾਸਨ ਔਰ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਬਣੀ ਆ, ਗੰਦੀ ਅਤੇ ਖੋਤੀ ਸਰਕਾਰ ਆ। ਇਹਨਾਂ ਗਰੀਬਾਂ ਦਾ ਜਿਨ੍ਹਾਂ ਨੂੰ ਕੈਂਸਰ ਹੋਈ ਆ, ਉਹਨਾਂ ਦੇ ਖੋਖੇ ਢਾਹ ਦੇਣੇ ਪਹਿਲਾਂ ਇਹਨਾਂ ਦਾ ਫਰਜ਼ ਬਣਦਾ। ਕੀ ਫਰਜ਼ ਨਹੀਂ ਬਣਦਾ? ਛੇ ਛੇ ਮੰਜ਼ਲਾ ਹੋਟਲ ਬਣਦਾ ਆ, ਛੇ ਛੇ ਮੰਜ਼ਲਾ ਹੋਟਲ ਬਣਦਾ ਬਗੈਰ ਨਕਸ਼ੇ ਤੋਂ। ਮੈਂ ਰੋਜ਼ ਬੋਲਦਾ, ਇਹਨਾਂ ਨੂੰ ਹਦਾਇਤ ਕਰਦਾ ਜਿਹੜੇ ਅਫਸਰ ਲੱਗੇ ਆ, ਜੇ ਹੁਣ ਨਿਗਮ ਦੇ ਇਲੈਕਸ਼ਨ ਹੋਣੇ ਆ, ਫਿਰ ਖਲੋਤੇ ਆ, ਤੇ ਤੁਹਾਡੀ ਇਨਕੁਆਇਰੀ ਕੀਤੀ ਜਾਊਗੀ, ਕਿਉਂਕਿ ਕੋਰਟ ਕੇਸ ਚੱਲਣ ਡਿਆ ਇਹਨਾਂ ਦਾ। 16, ਕਿਹੜੀ ਤਰੀਕ ਪਈ ਆ?
16 ਜਨਵਰੀ ਨੂੰ ਤਰੀਕ ਸਾਡੀ ਇਹ ਸਟੇ ਆਰਡਰ ਹੈਗਾ ਵਾ। ਇਹ ਮਹੀਨੇ 'ਚ ਆਪਾਂ ਕੱਲ੍ਹ ਇਹ ਤਰੀਕ ਭੁਗਤ ਕੇ ਆਏ ਆ ਤੇ ਸਟੇ ਆਰਡਰ ਲਗਾਇਆ ਵੀ ਸੀ ਤੇ ਇਹਨਾਂ ਨੇ ਫਿਰ ਵੀ ਸਟੇ ਆਰਡਰ ਦੇ ਨਾਮ ਅਣਗਹਿਲੀ ਕਰਦੇ ਹੋਏ ਇਹਨਾਂ ਨੇ ਫਿਰ ਵੀ ਸਾਡਾ ਸਾਰਾ ਕੁਝ ਢਾਹ ਕੇ ਗਾਂਹ ਗਏ। 16 ਤਰੀਕ ਸਾਡੀ ਪਈ ਹੈ ਜਨਵਰੀ, 16 ਜਨਵਰੀ।
ਜਿਹੜੀ ਹਾਈ ਕੋਰਟ ਹੈਗੀ ਜਾਂ ਆਪਣਾ ਜਿੰਨੀਆਂ ਵੀ ਕੋਰਟਾਂ ਹਨ, ਕੋਰਟਾਂ ਦੀ ਨਾ ਪਰਵਾਹ ਕਰਦੇ ਹੁੰਦੇ। ਇਹ ਜੋ ਸੁਪਰਡੈਂਟ ਹੈ ਮਿਊਂਸੀਪਲ ਕਾਰਪੋਰੇਸ਼ਨ ਦਾ, ਉਹਨਾਂ ਨੇ ਇਹਨਾਂ ਦਾ ਖੋਖਾ ਢਾਹ ਦਿੱਤਾ। ਇਹ ਗਰੀਬ ਦੀ ਰੇਹੜੀ ਢਾਹ ਦਿੱਤੀ ਵਿਚਾਰੇ ਦੀ, ਜਿਹੜਾ ਕੁਲਚੇ ਲਾਉਂਦਾ ਸੀ। ਮੈਂ ਸਰਕਾਰ ਨੂੰ ਪੁਰਜ਼ੋਰ ਬੇਨਤੀ ਕਰੂੰਗਾ, ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਔਰ ਕੋਰਟ ਦੀ ਇਹਨਾਂ ਨਾ ਪਰਵਾਹ ਕਰਦੇ ਹੋਇਆ ਕੋਰਟ ਨੂੰ ਵੀ ਬੇਨਤੀ ਕਰਾਂਗੇ ਕਿ ਕੋਰਟ ਜਿਹੜੀ ਪ੍ਰਸ਼ਾਸਨ ਨਿਆਂਪਾਲਿਕਾ, ਇਹ ਅਫਸਰ ਉਹਨਾਂ ਦੀ ਵੀ ਨਹੀਂ ਪਰਵਾਹ ਕਰਨ ਡਏ। ਮੈਂ ਫਿਰ ਬੇਨਤੀ ਕਰੂੰ ਪ੍ਰਸ਼ਾਸਨ ਨੂੰ, ਇਹਨਾਂ ਦੇ ਖੋਖੇ ਦਾ ਇੰਤਜ਼ਾਮ ਕੀਤਾ ਜਾਵੇ। ਅੱਜ ਮੈਂ ਜਾ ਕੇ ਕਮਿਸ਼ਨਰ ਸਾਹਿਬ ਨੂੰ ਮਿਲੂੰਗਾ ਕਿ ਇਹਨਾਂ ਦਾ ਹੱਲ ਕੀਤਾ ਜਾਵੇ। ਗਰੀਬ ਬੰਦੇ, ਕੈਂਸਰ ਮਾਤਾ ਨੂੰ ਹੋਈ ਹੈ, ਬਜ਼ੁਰਗ ਬੰਦਾ, ਨਾ ਕੀਤਾ ਗਿਆ, ਮੁਜ਼ਾਹਰਾ ਕਰਾਂਗੇ ਇਹਨਾਂ ਦੇ ਖਿਲਾਫ ਮਿਊਂਸੀਪਲ ਕਾਰਪੋਰੇਸ਼ਨ ਦੇ। ਬਾਰ-ਬਾਰ ਬੇਨਤੀ ਕਰੂੰ, ਇਹਨਾਂ ਦਾ ਵਸੇਬਾ ਕੀਤਾ ਜਾਵੇ। ਧੰਨਵਾਦ, ਜੈ ਹਿੰਦ।